ਸਤਿ ਸ਼੍ਰੀ ਅਕਾਲ ਜੀ, ਮੈਂ ਕੰਵਰ ਸਿੰਘ ਬੇਦੀ। ਅਦਾਲਤਾਂ ਵੱਲੋਂ ਆਏ ਕੁਝ ਫੈਸਲੇ ਹਮੇਸ਼ਾ ਸਨਮਾਨਯੋਗ, ਸਵਾਗਤਯੋਗ ਹੁੰਦੇ ਆ, ਪਰੰਤੂ ਕੁਝ ਫੈਸਲੇ ਅਜਿਹੇ ਵੀ ਹੁੰਦੇ ਆ ਜਿਨ੍ਹਾਂ ਦੇ ਵਿੱਚ ਕਈਆਂ ਨੂੰ ਵੱਡਾ ਝਟਕਾ ਵੀ ਲੱਗਦਾ ਹੈ, ਕਈਆਂ ਨੂੰ ਇਨਸਾਫ ਵੀ ਮਿਲਦਾ ਤੇ ਕੁਝ ਅਜਿਹੇ ਫੈਸਲੇ ਵੀ ਹੁੰਦੇ ਆ ਜੋ ਨਿਰਾਸ਼ ਵੀ ਕਰਦੇ ਆ। ਨਿਰਾਸ਼ ਕਰਨ ਵਾਲੇ ਉਹ ਅਜਿਹੇ ਮਾਮਲੇ ਨੇ ਜਿਨ੍ਹਾਂ ਵਿੱਚ ਪਰੋਲ ਦੇਣ ਵੇਲੇ ਅਦਾਲਤਾਂ ਕਿਸ ਤਰ੍ਹਾਂ ਐਗਜ਼ਾਮਨ ਕਰਦੀਆਂ, ਅਦਾਲਤਾਂ ਵਿੱਚ ਕਿਸ ਤਰ੍ਹਾਂ ਦੀਆਂ ਦਲੀਲਾਂ ਵਕੀਲ ਪੇਸ਼ ਕਰਦੇ ਆ, ਜਿਸ ਕਰਕੇ ਅਦਾਲਤਾਂ ਵੱਲੋਂ ਉਹਨਾਂ ਲੋਕਾਂ ਨੂੰ ਰਾਹਤ ਦੇ ਦਿੱਤੀ ਜਾਂਦੀ ਹੈ ਜਿਨ੍ਹਾਂ ਨੂੰ ਪੈਰੋਲ ਦਿੱਤੇ ਜਾਣ ਤੋਂ ਬਾਅਦ ਇੱਕ ਸਮਾਜ ਦੇ ਵਿੱਚ ਜਾਂ ਸਿਆਸੀ ਪਾਰਟੀਆਂ ਦੇ ਵਿੱਚ ਜਾਂ ਅਜਿਹੇ ਲੋਕਾਂ ਦੇ ਵਿੱਚ ਉਹਨਾਂ ਪ੍ਰਤੀ ਇੱਕ ਵੱਡਾ ਗੁੱਸਾ, ਵੱਡਾ ਹੰਗਾਮਾ ਵੀ ਦਿਖਾਈ ਦਿੰਦਾ ਹੈ। ਅੱਜ ਸੁਪਰੀਮ ਕੋਰਟ ਤੋਂ ਕੁਝ ਅਜਿਹੇ ਦੋ ਫੈਸਲੇ ਆਏ ਆ। ਦੋਨੋਂ ਹੀ ਫੈਸਲਿਆਂ ਦੇ ਵਿੱਚ ਪਰੋਲ ਨੂੰ ਲੈ ਕੇ ਇੱਕ ਵੱਡਾ ਹੰਗਾਮਾ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਦਿਖਾਈ ਦਿੱਤਾ ਤੇ ਦਿੱਲੀ ਦੀ ਸਿਆਸਤ ਦੇ ਵਿੱਚ ਵੀ ਇਸ ਹੰਗਾਮੇ ਦੀ ਗੂੰਜ ਦਿਖਾਈ ਦਿੱਤੀ ਹੈ। ਸੁਪਰੀਮ ਕੋਰਟ ਨੇ ਜਿੱਥੇ ਆਮ ਆਦਮੀ ਪਾਰਟੀ ਦੇ ਸਾਬਕਾ ਕੌਂਸਲਰ, ਦਿੱਲੀ ਦੰਗਿਆਂ ਦੇ ਵਿੱਚ ਸ਼ਾਮਲ ਰਹੇ, ਜਿਹੜੇ 4 ਸਾਲਾਂ ਤੋਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ, ਅਦਾਲਤਾਂ ਵੱਲੋਂ ਉਸ ਨੂੰ ਰਾਹਤ ਦਿੱਤੀ ਗਈ ਹੈ ਤੇ ਸੁਪਰੀਮ ਕੋਰਟ ਨੇ ਤਾਹਿਰ ਹੁਸੈਨ ਨੂੰ ਇਸ ਕਰਕੇ ਪੈਰੋਲ ਦਿੱਤੀ ਹੈ ਕਿ 5 ਫਰਵਰੀ ਦਾ ਉਹ ਦਿਨ ਆਉਣ ਵਾਲਾ ਹੈ ਜਦੋਂ ਦਿੱਲੀ ਦੇ ਵਿੱਚ ਚੋਣ ਮੁਕੰਮਲ ਹੋ ਜਾਏਗੀ, ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਆਖਰ 4 ਕੁ ਦਿਨ ਬਚੇ ਨੇ ਜਿਸ ਦੇ ਵਿੱਚ ਤਾਹਿਰ ਹੁਸੈਨ ਨੇ ਆਮ ਆਦਮੀ ਪਾਰਟੀ ਲਈ ਵੋਟਾਂ ਮੰਗਣੀਆਂ ਨੇ। ਕੁਝ ਰਾਹਤ ਜਦੋਂ ਤਾਹਿਰ ਹੁਸੈਨ ਨੂੰ ਦਿੱਤੀ ਗਈ ਹੈ ਤਾਂ ਉਸ ਦੇ ਨਾਲ ਬੀਜੇਪੀ ਵੱਡੇ ਸਵਾਲ ਖੜੇ ਕਰ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਡੇਰਾ ਸੱਚਾ ਸੌਦਾ ਦੇ ਮੁਖੀ ਨੇ ਬਾਬਾ ਰਾਮ ਰਹੀਮ, ਉਹਨਾਂ ਨੂੰ ਵੀ ਪਰੋਲ ਦਿੱਤੀ ਗਈ ਹੈ। ਉਹਨਾਂ ਦੀ ਪਰੋਲ ਦਿੱਤੇ ਜਾਣ ਤੋਂ ਬਾਅਦ ਇੱਕ ਵੱਡਾ ਹੰਗਾਮਾ ਤੇ ਸਿੱਖ ਜਗਤ ਦੇ ਵਿੱਚ ਇਸ ਕਰਕੇ ਰੋਸ ਦਿਖਾਈ ਦਿੰਦਾ ਕਿ ਆਖਰ ਇੱਥੋਂ ਪਤਾ ਲੱਗਦਾ ਕਿ ਕਿਸ ਤਰ੍ਹਾਂ ਸਿੱਖ ਕੌਮ ਦੇ ਨਾਲ, ਸਿੱਖ ਕੌਮ ਦੇ ਉਹਨਾਂ ਲੋਕਾਂ ਦੇ ਨਾਲ ਵੱਡਾ ਵਿਤਕਰਾ ਹੋ ਰਿਹਾ ਜਿਨ੍ਹਾਂ ਨੇ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ ਤੇ ਜਿਨ੍ਹਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਮੋਹਾਲੀ ਬਾਰਡਰ ਤੇ ਸੰਘਰਸ਼ ਵੀ ਕਰ ਰਿਹਾ। ਖੈਰ, ਅਦਾਲਤਾਂ ਵੱਲੋਂ ਬਹੁਤ ਸਾਰੇ ਫੈਸਲੇ ਸਮੇਂ-ਸਮੇਂ ਤੇ ਸੁਣਾ ਦਿੱਤੇ ਗਏ ਆ ਜਿਨ੍ਹਾਂ ਉੱਤੇ ਕੇਂਦਰ ਜਾਂ ਹੋਰ ਰਾਜਾਂ ਦੀਆਂ ਸਰਕਾਰਾਂ ਨੇ ਵੀ ਆਪਣੀਆਂ ਦਲੀਲਾਂ ਦੇਣੀਆਂ ਨੇ, ਪਰੰਤੂ ਉਹਨਾਂ ਦਲੀਲਾਂ ਦੇ ਚਲਦਿਆਂ ਜਿਹੜਾ ਇੱਕ ਵੱਡਾ ਇਨਸਾਫ ਸਿੱਖ ਕੌਮ ਮੰਗ ਰਹੀ ਹੈ ਜਾਂ ਪੰਥ ਮੰਗ ਰਿਹਾ ਹੈ ਤਾਂ ਉਸ ਦੇ ਵਿੱਚੋਂ ਵੱਡੀ ਨਿਰਾਸ਼ਾ ਹੀ ਨਿਕਲਦੀ ਹੈ। ਤਾਂ ਮੰਨਣਾ ਪਏਗਾ ਕਿ ਜਦੋਂ ਹੁਣ 12ਵੀਂ ਵਾਰ ਬਾਬਾ ਰਾਮ ਰਹੀਮ ਨੂੰ ਪਰੋਲ ਦਿੱਤੀ ਗਈ ਹੈ ਤਾਂ ਸੁਭਾਵਿਕ ਹੈ ਕਿ ਸਵਾਲ ਖੜੇ ਹੁੰਦੇ ਆ। ਖੈਰ, ਅਦਾਲਤਾਂ ਵੱਲੋਂ ਜਿਸ ਤਰ੍ਹਾਂ ਦੇ ਫੈਸਲੇ ਦਿੱਤੇ ਜਾਂਦੇ ਆ, ਅਸੀਂ ਕੌਣ ਹੁੰਨੇ ਆ ਕਿ ਅਦਾਲਤਾਂ ਦੇ ਫੈਸਲਿਆਂ ਦੇ ਉੱਤੇ ਕਿੰਤੂ ਪਰੰਤੂ ਕਰੀਏ? ਪਰੰਤੂ ਜਦੋਂ ਅਜਿਹੇ ਫੈਸਲੇ ਬਾਹਰ ਆਉਂਦੇ ਆ ਤਾਂ ਕੁਝ ਇਸ਼ਾਰੇ ਵੀ ਸਮਝ ਆਉਂਦੇ ਆ ਕਿ ਬਹੁਤ ਸਾਰੀਆਂ ਸਿਆਸੀ ਵਿਰੋਧੀ ਧਿਰਾਂ ਇਸ ਗੱਲ ਤੇ ਸਵਾਲ ਖੜੇ ਕਰਦੀਆਂ ਕਿ ਕਿਸ ਤਰ੍ਹਾਂ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਅਦਾਲਤਾਂ ਨੂੰ ਵੀ ਮੈਨੇਜ ਕਰ ਰਹੀਆਂ। ਕੁਝ ਅਜਿਹੇ ਜੱਜਾਂ ਦੇ ਪਿੱਛੇ ਕੁਝ ਕਹਾਣੀਆਂ ਵੀ ਸਾਹਮਣੇ ਆ ਰਹੀਆਂ। ਬਹੁਤ ਸਾਰੇ ਜੱਜ ਰਿਟਾਇਰਡ ਹੋ ਚੁੱਕੇ ਆ, ਬਹੁਤ ਸਾਰੇ ਜੱਜ ਭਾਜਪਾ ਦੀ ਗੋਦ ਵਿੱਚ ਜਾ ਕੇ ਸੀਟਾਂ ਵੀ ਲੈ ਚੁੱਕੇ ਆ, ਜਿਸ ਤੋਂ ਸਪਸ਼ਟ ਨਜ਼ਰ ਆਉਂਦਾ ਕਿ ਆਖਰ ਇਹਨਾਂ ਜੱਜਾਂ ਦੀ ਕਹਾਣੀ ਕਿੱਥੇ ਜਾ ਕੇ ਰੁਕਦੀ ਹੈ ਤੇ ਅਜਿਹੇ ਫੈਸਲੇ ਵੀ ਪ੍ਰਭਾਵਿਤ ਹੁੰਦੇ ਆ। ਤਾਂ ਇਸ ਗੱਲ ਦਾ ਦੇਸ਼ ਦੇ ਵਿੱਚ ਵੱਡਾ ਰੌਲਾ, ਕਾਂਗਰਸ ਜੋ ਲੰਮਾ ਸਮਾਂ ਦੇਸ਼ ਵਿੱਚ ਰਾਜ ਕਰਦੀ ਰਹੀ ਹੈ ਤੇ ਬਹੁਤ ਸਾਰੀਆਂ ਰਾਜਾਂ ਦੀਆਂ ਸਰਕਾਰਾਂ ਇਸ ਗੱਲ ਤੇ ਸਵਾਲ ਖੜੇ ਕਰ ਰਹੀਆਂ ਕਿ ਕੁਝ ਫੈਸਲੇ ਸੁਪਰੀਮ ਕੋਰਟ ਤੋਂ ਜਦੋਂ ਆਉਂਦੇ ਆ, ਉਹਨਾਂ ਫੈਸਲਿਆਂ ਦੇ ਪਿੱਛੇ ਸਿੱਧੇ ਰੂਪ ਵਿੱਚ ਕੇਂਦਰ ਸਰਕਾਰ ਸ਼ਾਮਲ ਹੁੰਦੀ ਹੈ, ਭਾਜਪਾ ਦੇ ਏਜੰਡੇ ਸ਼ਾਮਲ ਹੁੰਦੇ ਆ, ਫਿਰਕਾ ਪ੍ਰਸਤੀ ਦੀ ਇੱਕ ਝਲਕ ਦਿਖਾਈ ਦਿੰਦੀ ਹੈ, ਕਿਸ ਤਰ੍ਹਾਂ ਜੱਜਾਂ ਨੂੰ ਮੈਨੇਜ ਕੀਤਾ ਜਾਂਦਾ ਹੈ। ਤੇ ਜਦੋਂ ਹੁਣ ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ, ਬੇਸ਼ੱਕ ਉਹਨਾਂ ਦੀ ਇਹ ਪੈਰੋਲ ਇੱਕ ਜੇਲ੍ਹ ਮੈਨੂਅਲ ਦੇ ਹਿਸਾਬ ਦੇ ਨਾਲ, ਕਾਨੂੰਨ ਦੇ ਮੁਤਾਬਕ ਜਾਂ ਜਿਸ ਢੰਗ ਦੇ ਨਾਲ ਇਹ ਗੱਲ ਹਮੇਸ਼ਾ ਲੋਕ ਕਰਦੇ ਨਜ਼ਰ ਆਉਂਦੇ ਆ ਜਾਂ ਸਿਆਸੀ ਬੰਦਿਆਂ ਦੇ ਵਿੱਚ ਅਜਿਹੀ ਗੱਲ ਜਾਂਦੀ ਹੈ, ਤਾਂ ਉਹ ਇਹ ਗੱਲ ਕਹਿ ਕੇ ਖਹਿੜਾ ਛੁਡਾ ਜਾਂਦੇ ਆ ਕਿ ਇਹ ਪੈਰੋਲ ਦੇਣ ਦਾ ਕੰਮ ਜੇਲ੍ਹ ਮੈਨੂਅਲ ਦਾ, ਕੁਝ ਰਾਹਤ ਕੈਦੀਆਂ ਨੂੰ ਵੀ ਦੇਣੀ ਹੁੰਦੀ ਹੈ। ਪਰੰਤੂ ਜਿਸ ਤਰ੍ਹਾਂ ਦੇ ਸੰਗੀਨ ਦੋਸ਼ ਡੇਰਾ ਮੁਖੀ ਦੇ ਖਿਲਾਫ ਚੱਲ ਰਹੇ ਹੈ, ਜਿਸ ਤਰ੍ਹਾਂ ਦਾ ਇੱਕ ਵਰਤਾਂਤ ਪੰਜਾਬ ਦੀ ਸਿਆਸਤ ਦੇ ਵਿੱਚ ਡੇਰਾ ਮੁਖੀ ਦੇ ਨਾਲ ਜੁੜਿਆ ਹੋਇਆ, ਤਾਂ ਸੁਭਾਵਿਕ ਹੈ ਕਿ ਵੱਡੇ ਵਿਵਾਦਾਂ ਦੇ ਚੱਲਦਿਆਂ ਅਦਾਲਤਾਂ ਉਹਨਾਂ ਮਸਲਿਆਂ ਨੂੰ ਧਿਆਨ ਗੋਚਰ ਕਿਉਂ ਨਹੀਂ ਕਰਦੀਆਂ ਜਿਸ ਦੇ ਨਾਲ ਇਹਨਾਂ ਦੀ ਪੈਰੋਲ ਰੁਕ ਸਕੇ। ਬੇਸ਼ੱਕ ਡੇਰੇ ਦੇ ਨਾਲ ਜੁੜੇ ਹੋਏ ਬਹੁਤ ਸਾਰੇ ਪੈਰੋਕਾਰ ਖੁਸ਼ ਹੋ ਰਹੇ ਹੋਣ, ਪਰੰਤੂ ਜਿਸ ਤਰ੍ਹਾਂ 12ਵੀਂ ਵਾਰ ਡੇਰਾ ਮੁਖੀ ਨੂੰ ਪੈਰੋਲ ਦਿੱਤੀ ਗਈ ਹੈ, ਤਾਂ ਇਸ ਪੈਰੋਲ ਦੇ ਉੱਤੇ ਇਸ ਕਰਕੇ ਵੀ ਸਵਾਲ ਖੜੇ ਹੋ ਰਹੇ ਹੈ ਕਿ ਜਦੋਂ ਹਰਿਆਣੇ ਦੇ ਵਿੱਚ ਚੋਣਾਂ ਸਨ, ਜਦੋਂ ਪੰਜਾਬ ਦੇ ਵਿੱਚ ਚੋਣਾਂ ਸਨ ਤੇ ਹੁਣ ਜਦੋਂ ਦਿੱਲੀ ਦੇ ਵਿੱਚ ਚੋਣਾਂ, ਤਾਂ ਕੀ ਇਹ ਚੋਣਾਂ ਦੇ ਨੇੜੇ ਦਿੱਤੀ ਜਾ ਰਹੀ ਪੈਰੋਲ ਦੇ ਪਿੱਛੇ ਕੋਈ ਏਜੰਡਾ, ਕੋਈ ਸਾਜ਼ਿਸ਼ ਹੈ, ਕੁਝ ਅਜਿਹਾ ਮੈਨੇਜ ਕੀਤਾ ਜਾ ਰਿਹਾ ਕਿ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਇਸ ਢੰਗ ਦੀ ਵੀ ਵੋਟ ਬਟੋਰਦੀਆਂ ਜੋ ਡੇਰੇ ਦੇ ਨਾਲ ਜੁੜੀਆਂ ਹੁੰਦੀਆਂ। ਪੰਜਾਬ ਦੇ ਵਿੱਚ ਵੱਡਾ ਡੇਰਾਵਾਦ ਹੈ, ਦੇਸ਼ ਦੇ ਵਿੱਚ ਵੀ ਬਹੁਤ ਵੱਡਾ ਡੇਰਾਵਾਦ ਹੈ। ਇਸੇ ਤਰ੍ਹਾਂ ਭਾਜਪਾ ਜਿਹੜੀ ਸਰਕਾਰ ਹੈ, ਉਹਦੇ ਨਾਲ ਵੀ ਡੇਰਾਵਾਦ ਇਸ ਕਰਕੇ ਜੁੜਦਾ ਕਿ ਜਿਸ ਤਰ੍ਹਾਂ ਹਿੰਦੂਤਵੀ ਦਾ ਏਜੰਡਾ ਲੈ ਕੇ ਕੇਂਦਰ ਵਿੱਚ ਰਹਿਣ ਵਾਲੀ ਸਰਕਾਰ ਤੁਰੀ ਹੋਈ ਹੈ, ਤਾਂ ਉਸ ਦੇ ਵਿੱਚ ਬਹੁਤ ਸਾਰੇ ਸੰਤ ਮਹਾਂਪੁਰਸ਼ ਜਾਂ ਡੇਰੇ ਦੇ ਲੋਕ ਭਾਜਪਾ ਦੇ ਨੇੜੇ ਤੇੜੇ ਦਿਖਾਈ ਦਿੱਤੇ ਹੈ, ਜਿਸ ਤੋਂ ਸਮਝ ਵੀ ਆਉਂਦੀ ਹੈ ਤੇ ਸਪਸ਼ਟ ਵੀ ਹੁੰਦਾ ਹੈ ਕਿ ਇਹਨਾਂ ਡੇਰੇ ਦੇ ਮੁਖੀਆਂ ਨੂੰ ਆਖਰ ਸ਼ਹਿ ਕਿੱਥੋਂ ਮਿਲਦੀ ਹੈ, ਇਹਨਾਂ ਡੇਰਿਆਂ ਦੇ ਅੰਦਰ ਕਿਸ ਤਰ੍ਹਾਂ ਦੇ ਅਪਰਾਧ ਹੁੰਦੇ ਹੈ, ਕਿਸ ਤਰ੍ਹਾਂ ਦੇ ਅਪਰਾਧ ਡੇਰਾ ਸਿਰਸਾ ਦੇ ਨਾਲ ਜੁੜੇ ਹੋਏ ਹੈ, ਕਿਸ ਤਰ੍ਹਾਂ ਨਪੁੰਸਕ ਕੀਤੇ ਗਏ ਪ੍ਰੇਮੀਆਂ ਦੀ ਕਹਾਣੀ ਡੇਰਾ ਸੱਚਾ ਸੌਦਾ ਤੋਂ ਬਾਹਰ ਆਉਂਦੀ ਹੈ ਤੇ ਕਿਸ ਤਰ੍ਹਾਂ ਉਹਨਾਂ ਕੁੜੀਆਂ ਦਾ, ਉਹਨਾਂ ਔਰਤਾਂ ਦਾ ਸ਼ੋਸ਼ਣ ਡੇਰਾ ਮੁਖੀ ਕਰਦਾ ਰਿਹਾ ਤੇ ਇਹਨਾਂ ਸੰਗੀਨ ਅਪਰਾਧਾਂ ਕਰਕੇ ਹੀ ਡੇਰਾ ਮੁਖੀ ਨੂੰ ਜੇਲ੍ਹ ਹੋਈ ਹੈ। ਆਖਰ ਜਦੋਂ ਬਾਰ-ਬਾਰ ਪੈਰੋਲ ਮਿਲਦੀ ਹੈ ਤਾਂ ਸਿੱਖਾਂ ਦੇ ਉਹਨਾਂ ਜ਼ਖਮਾਂ ਤੇ ਲੂਣ ਭੁੱਕਣ ਦਾ ਕੰਮ ਅਦਾਲਤਾਂ ਦੇ ਇਹਨਾਂ ਫੈਸਲਿਆਂ ਦੇ ਵਿੱਚੋਂ ਦਿਖਦਾ ਹੈ ਤੇ ਸਵਾਲ ਸਿੱਖ ਜਗਤ ਦੇ ਵਿੱਚ ਖੜੇ ਹੋ ਰਿਹਾ ਕਿ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਬੇਸ਼ੱਕ ਉਹਨਾਂ ਨੇ ਉਸ ਸਜ਼ਾ ਤੋਂ ਵੱਧ ਜੇਲ੍ਹ ਦੇ ਵਿੱਚ ਆਪਣੀ ਉਮਰ ਹੰਢਾ ਲਈ ਹੈ। ਹੁਣ ਤਾਂ ਉਹ ਉਮਰ ਦੇ ਵਿੱਚ ਵੀ ਅੱਧ ਖੜੇ ਜਿਹੇ ਦਿਖਾਈ ਦਿੰਦੇ ਆ। ਉਹਨਾਂ ਨੇ ਬਾਹਰ ਆ ਕੇ ਅਜਿਹਾ ਕਿਹੜਾ ਅਪਰਾਧ ਕਰ ਲੈਣਾ? ਤਾਂ ਇਸ ਦੇ ਨਾਲ ਬਹੁਤ ਸਾਰੀਆਂ ਦਲੀਲਾਂ ਕੇਂਦਰ ਸਰਕਾਰ ਜਿਹੜੀ ਹੈ ਅਦਾਲਤਾਂ ਦੇ ਵਿੱਚ ਰੱਖਦੀ ਹੈ। ਇਸੇ ਤਰ੍ਹਾਂ ਦਾ ਮਾਮਲਾ ਇੱਕ ਭਾਈ ਬਲਵੰਤ ਸਿੰਘ ਰਾਜੋਆਣਾ ਦਾ, ਜਿਨ੍ਹਾਂ ਨੇ ਅਪੀਲ ਸੁਪਰੀਮ ਕੋਰਟ ਦੇ ਵਿੱਚ ਪਾਈ ਸੀ ਤੇ ਸੁਪਰੀਮ ਕੋਰਟ ਉਸ ਉੱਤੇ ਆਪਣਾ ਫੈਸਲਾ ਵੀ ਦੇਣ ਵਾਲਾ ਹੈ, ਪਰੰਤੂ ਇਸ ਉੱਤੇ 18 ਫਰਵਰੀ ਤੱਕ ਕੇਂਦਰ ਸਰਕਾਰ ਨੂੰ ਨੋਟਿਸ ਭੇਜਿਆ ਗਿਆ ਕਿ ਇਸ ਉੱਤੇ ਆਪਣਾ ਕੋਈ ਫੈਸਲਾ ਲਿਆ ਜਾਵੇ, ਨਹੀਂ ਤਾਂ ਅਦਾਲਤਾਂ ਜਾਂ ਸੁਪਰੀਮ ਕੋਰਟ ਜਾਂ ਉਸਦੇ ਅਪਰਾਧ ਕਿਸ ਤਰ੍ਹਾਂ ਦੇ ਦੋਸ਼ ਹੈ, ਉਹਨਾਂ ਦੇ ਆਧਾਰ ਤੇ ਹੀ ਆਪਣਾ ਫੈਸਲਾ ਸੁਣਾ ਦੇਗੀ। ਇੱਕ ਵੱਡਾ ਹੰਗਾਮਾ ਭਾਈ ਰਾਜੋਆਣਾ ਦੇ ਬਾਬਤ ਵੀ ਹੁੰਦਾ ਹੈ। ਬੇਸ਼ੱਕ ਭਾਈ ਰਾਜੋਆਣਾ ਦਾ ਮਸਲਾ ਸਿਆਸੀਕਰਨ ਤੇ ਰਾਜਨੀਤੀ ਦੇ ਆਧਾਰਿਤ ਹੋ ਗਿਆ। ਇਸੇ ਕਰਕੇ ਬਹੁਤ ਸਾਰੇ ਬੰਦੀ ਸਿੰਘਾਂ ਦਾ ਮਸਲਾ, ਚਾਹੇ ਦਵਿੰਦਰਪਾਲ ਸਿੰਘ ਭੁੱਲਰ ਦਾ ਮਸਲਾ ਜੋ ਮਾਨਸਿਕ ਤੌਰ ਤੇ ਪਰੇਸ਼ਾਨ ਹੈ। ਦਿੱਲੀ ਦੇ ਅਰਵਿੰਦ ਕੇਜਰੀਵਾਲ ਦੀ ਸਰਕਾਰ ਤੇ ਸਵਾਲ ਖੜੇ ਹੁੰਦੇ ਆ ਕਿ ਆਖਰ ਜੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਜਿਸ ਤਰ੍ਹਾਂ ਦਾ ਵਾਅਦਾ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਮੁੱਖ ਮੰਤਰੀ ਹੁੰਦਿਆਂ ਪੰਜਾਬ ਦੀ ਸਿਆਸਤ ਵਿੱਚ ਸੱਤਾ ਸੰਭਾਲਣ ਵੇਲੇ ਜਾਂ ਸੱਤਾ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਵਾਅਦੇ ਕੀਤੇ ਸੀ ਕਿ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਯਕੀਨੀ ਬਣਾਏਗੀ ਆਮ ਆਦਮੀ ਪਾਰਟੀ, ਪਰੰਤੂ ਜਿਵੇਂ ਸੱਤਾ ਸੰਭਾਲੀ ਹੈ, ਜਿਵੇਂ ਦੋ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਮਸਲੇ ਦੇ ਉੱਤੇ ਨਾ ਤਾਂ ਫਾਈਲ ਤੁਰਦੀ ਵਿਖਾਈ ਦਿੱਤੀ ਹੈ। ਤਾਂ ਰਾਜਪਾਲ ਵਾਲੇ ਪੱਖ ਤੋਂ ਤਾਂ ਇਹ ਦਿਖਾਈ ਦਿੰਦਾ ਕਿ ਅਸੀਂ ਤਾਂ ਪ੍ਰਵਾਨਗੀ ਦੇ ਦਿੱਤੀ ਹੈ, ਬੇਸ਼ੱਕ ਮੁੱਖ ਮੰਤਰੀ ਇਸ ਉੱਤੇ ਗੌਰ ਨਹੀਂ ਕਰ ਰਹੇ। ਇਸੇ ਕਰਕੇ ਸਿੱਖ ਫਾਰ ਜਸਟਿਸ ਨੇ ਵੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੂੰ ਲੰਬੇ ਹੱਥੀਂ ਲਿਆ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਬੁੱਚੜ ਕਹਿ ਕੇ ਨਿਵਾਜਿਆ। ਤਾਂ ਅਜਿਹੇ ਤਮਾਮ ਮਸਲੇ ਨੇ ਜਿਹੜੇ ਕਿਤੇ ਨਾ ਕਿਤੇ ਕਿਸੇ ਵਰਗ ਨੂੰ, ਕਿਸੇ ਧਿਰ ਨੂੰ ਨਿਰਾਸ਼ ਕਰਦੇ ਆ। ਬਹੁਤ ਸਾਰੇ ਅਜਿਹੇ ਵਿਅਕਤੀ ਨੇ ਜੋ ਪਰੋਲਾਂ ਲਈ ਤਰਸ ਰਹੇ ਆ, ਬਹੁਤ ਸਾਰੇ ਅਜਿਹੇ ਵਿਅਕਤੀ ਨੇ ਜੋ ਪਰੋਲਾਂ ਲੈ ਕੇ ਅਜੇ ਵੀ ਸਮਾਜ ਦੇ ਵਿੱਚ ਦੰਦਨਾਉਂਦੇ ਫਿਰਦੇ ਆ। ਤੇ ਡੇਰਾ ਮੁਖੀ ਨੂੰ ਜਦੋਂ ਹੁਣ ਫੇਰ ਦਿੱਲੀ ਚੋਣਾਂ ਤੋਂ ਪਹਿਲਾਂ ਪਰੋਲ ਮਿਲੀ ਹੈ, ਤਾਂ ਇਸ ਦੇ ਵਿੱਚ ਸਿੱਧੇ ਤੌਰ ਤੇ ਸਪਸ਼ਟ ਦਿਖਾਈ ਦੇ ਰਿਹਾ ਹੈ ਕਿ ਕਿਸ ਤਰ੍ਹਾਂ ਪੈਰੋਲ ਲੈ ਕੇ ਜੇਲ੍ਹ ਤੋਂ ਬਾਹਰ ਆ ਕੇ ਆਪਣੇ ਕਿਤੇ ਡੇਰੇ ਦੇ ਵਿੱਚ ਬੈਠ ਕੇ ਆਨਲਾਈਨ ਕਿਸ ਤਰ੍ਹਾਂ ਪ੍ਰੇਮੀਆਂ ਨੂੰ ਦੱਸਿਆ ਜਾਂਦਾ ਕਿ ਉਹਨਾਂ ਨੇ ਕਿਸ ਪਾਸੇ ਭੁਗਤਣਾ ਹੈ। ਤਾਂ ਜਿਸ ਤਰ੍ਹਾਂ ਦੀ ਫਾਈਟ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿਚਾਲੇ ਬਣੀ ਹੈ, ਵੇਖਣਾ ਹੋਏਗਾ ਕਿ ਇਸ ਡੇਰੇ ਦਾ ਕਿੰਨਾ ਕੁ ਵੱਡਾ ਪ੍ਰਭਾਵ ਹੈ ਜੋ ਹਰਿਆਣਾ ਦੇ ਵਿੱਚ ਤਾਂ ਪਾ ਚੁੱਕਾ ਹੈ। ਤਾਂ ਉਸ ਦੇ ਵਿੱਚੋਂ ਸਪਸ਼ਟ ਨਜ਼ਰ ਆਇਆ ਸੀ ਕਿ ਭਾਜਪਾ ਹਰਿਆਣਾ ਦੇ ਵਿੱਚ ਵੀ ਰਿਪੀਟ ਕਰ ਚੁੱਕੀ ਹੈ ਕਿ ਡੇਰਾਵਾਦ ਪੰਜਾਬ ਤੋਂ ਨਿਕਲਦਾ ਹੋਇਆ ਦਿੱਲੀ, ਹਰਿਆਣਾ ਤੇ ਰਾਜਸਥਾਨ ਦੇ ਵਿੱਚ ਵੀ ਵੱਡਾ ਪ੍ਰਭਾਵ ਬਣਾਉਂਦਾ ਹੈ। ਇਸੇ ਕਰਕੇ ਡੇਰਾ ਮੁਖੀ ਰਾਮ ਰਹੀਮ ਦੀ ਪਰੋਲ ਉੱਤੇ ਸਵਾਲ ਚੁੱਕੇ ਜਾ ਰਹੇ ਹੈ। ਤਾਂ ਸਵਾਲ ਚੁੱਕੇ ਵੀ ਕਿਉਂ ਨਾ ਜਾਣ, ਜਦੋਂ ਬਹੁਤ ਸਾਰੇ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੇ ਕਰ ਚੁੱਕੇ ਆ, ਜਿਹੜੇ ਮੋਰਚੇ ਲੱਗ ਰਹੇ ਆ, ਜਿਹੜੇ ਸੰਘਰਸ਼ ਕੀਤੇ ਜਾ ਰਹੇ ਆ। ਆਖਰ ਕੇਂਦਰ ਵਿੱਚ ਰਹਿਣ ਵਾਲੀਆਂ ਸਰਕਾਰਾਂ ਕਿਸ ਤਰ੍ਹਾਂ ਅਜਿਹੇ ਸੰਘਰਸ਼ਾਂ ਨੂੰ ਅਣਦੇਖਾ ਕਰਦੀਆਂ ਤੇ ਕਿਸ ਤਰ੍ਹਾਂ ਪੈਰੋਲ ਦਿੱਤੀ ਜਾਣ ਵਾਲੀ ਸਿੱਖਾਂ ਦੇ ਨਾਲ ਇੱਕ ਮਾਨਵੀ ਅਧਿਕਾਰਾਂ ਦੀ ਉਲੰਘਣਾ ਵੀ ਸਾਹਮਣੇ ਨਜ਼ਰ ਆਉਂਦੀ ਹੈ। ਇਸੇ ਕਰਕੇ ਡੇਰਾ ਮੁਖੀ ਦੀ ਪੈਰੋਲ ਤੇ ਵੱਡੇ ਸਵਾਲ ਖੜੇ ਹੁੰਦੇ ਆਏ ਹੈ ਤੇ ਖੜੇ ਹੁੰਦੇ ਵੀ ਰਹਿਣਗੇ ਕਿ ਆਖਰ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਅਜਿਹੇ ਡੇਰਾਵਾਦ ਤੋਂ ਵੋਟਾਂ ਲੈਣ ਲਈ ਤੇ ਡੇਰਾ ਮੁਖੀ ਤੋਂ ਅਜਿਹਾ ਸਹਾਰਾ ਲੈਣ ਲਈ ਕਿਸ ਤਰ੍ਹਾਂ ਦੇ ਇਸ਼ਾਰਿਆਂ ਦੇ ਨਾਲ, ਕਿਸ ਤਰ੍ਹਾਂ ਦੇ ਫੈਸਲਿਆਂ ਦੇ ਨਾਲ ਇਹ ਸਫਲ ਏਜੰਡਿਆਂ ਵੱਲ ਵੱਧਦੀਆਂ ਵਿਖਾਈ ਦਿੰਦੀਆਂ ਨਜ਼ਰ ਆਉਂਦੀਆਂ।